ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁਰਜ ਦੇਵਾ ਸਿੰਘ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ, ਕੋਈ ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਨਾਲ ਲੱਗਦਾ ਪਿੰਡ ਬੁਰਜ ਦੇਵਾ ਸਿੰਘ। ਮਰਾਣਾ ਪਿੰਡ ਬਿਲਕੁਲ ਲਾਗੇ ਆ। ਵੀਰ ਹਰਜੀਤ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਪਸ਼ੂ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਜ਼ਿਆਦਾਤਰ ਵੀਰ ਵਹਿੜਾਂ ਦੀ ਖਰੀਦਦਾਰੀ ਕਰਦਾ ਤੇ ਲੈ ਕੇ ਸੇਲ ਕਰਦਾ। ਦੋ ਵਹਿੜਾਂ ਅੱਜ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਭਣ ਦਿਖਾਉਣੀਆਂ ਨੇ ਤੇ ਤਿੰਨ ਜਿਹੜੀਆਂ ਵਹਿੜਾਂ ਗਾਵਾਂ ਨੇ, ਇਹ ਸੂਈਆਂ ਸਵਾਈਆਂ ਨੇ। ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲੂਗੀ। ਐਂਡ ਤੱਕ ਤੁਸੀਂ ਪੂਰੀ ਵੀਡੀਓ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਬਾਕੀ ਭਾਅ ਬੜੇ ਮਿੱਠੇ ਜਾਇਜ਼ ਰੇਟ ਹੁੰਦੇ ਆ, ਠੀਕ ਆ ਜੀ। ਛੋਟੇ ਰੇਟ ਦੇ ਵੀਰ ਪਸ਼ੂ ਲੈ ਕੇ ਆਉਂਦਾ ਤਾਂ ਜੋ ਉਹਨਾਂ ਫਾਰਮਰ ਭਰਾਵਾਂ ਨੇ ਜਿਨ੍ਹਾਂ ਨੇ ਥੋੜੇ ਪੈਸੇ ਖਰਚ ਕਰਨੇ ਆ ਇੱਕ ਸਿਰਫ ਗੁਜ਼ਾਰੇ ਵਾਸਤੇ, ਠੀਕ ਆ ਜੀ, ਚਾਹ ਪਾਣੀ ਵਾਸਤੇ ਪਸ਼ੂ ਖਰੀਦਣਾ, ਤੇ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਆ ਜੀ। ਜਿੰਨੇ ਵੀ ਹੋ ਸਕਦੇ ਆ ਮੁੱਲ ਜਾਇਜ਼ ਤੇ ਜੈਨੂਅਨ ਰਹਿਣ ਵਾਲੇ ਆ। ਤੇ ਬਾਕੀ ਮੇਰਾ ਵੀਰ ਆਪਦਾ ਫਰਜ਼ ਸਮਝ ਕੇ ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। 19 ਤਰੀਕ ਅੱਜ, 19 ਫਰਵਰੀ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹਰਜੀਤ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬੜੇ ਵਧੀਆ ਹਰਜੀਤ ਸਿੰਘ, ਠੀਕ ਠਾਕ ਵੀਰੇ?
ਚੜ੍ਹਦੀ ਕਲਾ, ਕਿਰਪਾ ਗੁਰੂ ਮਹਾਰਾਜ ਦੀ। Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਰਜੀਤ ਵੀਰੇ, ਅੱਜ ਟੋਟਲ ਜਿਹੜੇ ਪੰਜ ਆਪਣੇ ਕੋਲ ਪਸ਼ੂ ਵਿਕਾਊ ਆ।
ਹਾਂਜੀ ਭਾਜੀ।
ਤਕਰੀਬਨ ਦੋ ਵੱਛੀਆਂ ਤਾਂ ਆਪਾਂ ਜਿਹੜੀਆਂ ਤੁਸੀਂ ਦਿਖਾਉਣੀਆਂ ਤੇ ਇਹ ਹੈ ਪਹਿਲਣਾ ਦੂਜਣਾ ਵੱਛੀਆਂ ਨੇ ਮੈਨੂੰ ਲੱਗਦਾ ਵੀ।
ਹਾਂਜੀ, ਦੋਵੇਂ ਪਹਿਲਣਾਂ ਆ ਜੀ, ਇੱਕ ਚੌਗੀ ਆ, ਇੱਕ ਛਿੱਗੀ ਆ ਜੀ।
ਪਹਿਲਾ ਸੂਆ ਹੀ ਵੱਛੀਆਂ।
ਹਾਂਜੀ, ਦੋਵੇਂ ਜਰਸੀ ਆ। ਇੱਕ ਬਲੈਕ ਕਲਰ ਜਾਂ ਇੱਕ ਬਰਾਊਨ ਚ।
ਠੀਕ ਆ ਜੀ। ਲਓ ਵੀ ਇਹ ਦੋਸਤੋ ਜੋੜੀ ਤਾਂ ਜਿਹੜੀ ਆਪਾਂ ਤੁਹਾਨੂੰ ਗੱਭਣ ਵਹਿੜਾਂ ਦੀ ਦਿਖਾ ਦੇਣੀ ਆ। ਪਹਿਲੇ ਦੂਜੇ ਨੰਬਰ ਤੇ ਜਿਹੜੀਆਂ, ਤੀਜੇ ਚੌਥੇ ਪੰਜਵੇਂ ਨੰਬਰ ਤੇ ਜਿਹੜੀਆਂ ਇਹ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਤੇ ਆਓ ਜ਼ਿਆਦਾ ਆਪਾਂ ਦੇਰੀ ਨਹੀਂ ਕਰਦੇ ਹੈਗੇ, ਆਪਾਂ ਸ਼ੁਰੂਆਤ ਕਰ ਲੈਂਦੇ ਆ। ਪਹਿਲੇ ਨੰਬਰ ਤੋਂ ਹਰਜੀਤ ਸ਼ੁਰੂਆਤ ਇਥੋਂ ਕਰ ਲਾ, ਜਿਹੜੀ ਇਹ ਵੀ HF ਦੇ ਵਿੱਚ ਕੋਈ ਕ੍ਰੋਸ ਹੀ ਮੰਨ ਲੈ ਬੱਚੀ।
ਹਾਂਜੀ ਹਾਂਜੀ ਹਾਂਜੀ।
ਚੌਗੀ ਕਿ ਛਿੱਗੀ ਆ?
ਇਹ ਸੰਧੂ ਸਾਹਿਬ ਚੌਗੀ ਆ ਤੇ ਜਰਸੀ ਦੇ ਵਿੱਚ ਆ ਕਰਮ ਵਾਲੀ।
ਓਕੇ। ਠੀਕ ਹੈ।
ਬਾਕੀ ਹੈ ਵੇਲੋ ਠੰਡੀ ਧੀਰੀ, ਕੋਈ ਇਹਨੂੰ ਇਹੋ ਜਿਹਾ ਚੱਕਰ ਨਹੀਂ ਆ।
ਹਾਂ, ਬਾਕੀ ਜਿਵੇਂ ਹਰਜੀਤ ਪਹਿਲਾ ਸੂਆ ਵੱਛੀ ਨੇ ਥਣ ਥੁਣ ਚੰਗਾ ਕੱਢ ਲਿਆ।
ਬਹੁਤ ਸੋਹਣਾ ਥਣ ਕੱਢਿਆ ਸੰਧੂ ਸਾਹਿਬ ਨੇ। ਬਾਕੀ ਇਹਨਾਂ ਕੇ ਭਰ ਵੀ ਆਪਣਾ ਝੋਲੀ ਝਾਲੀ ਚੰਗੀ ਆ, ਭਰ ਵੀ ਚੰਗੀ ਜਾਣਾ ਪਹਿਲੇ ਸੂਏ ਨੇ।
ਠੀਕ ਆ ਵੀਰੇ। ਲਓ ਵੀ ਰੰਗ ਜਿਹੜਾ ਦੋਸਤੋ ਬਲੈਕ ਹੀ ਆ ਰੰਗ ਆ, ਠੀਕ ਆ, ਬਲੈਕ ਰੰਗ ਆ, ਬਿਲਕੁਲ ਛੋਟੀ ਫੇਸ ਕੁਆਲਿਟੀ ਆ, ਛੋਟਾ ਕੰਨ ਆ, ਮੂੰਹ ਮੱਥੇ ਤੋਂ ਆ। ਤੇ ਦਿਨ ਹਰਜੀਤ ਕਿੰਨੇ ਕੁ ਕੱਢ ਜੂਗੀ?
ਸੰਧੂ ਸਾਹਿਬ ਇਹ ਉਹਨਾਂ ਦੇ ਮੁਕਾਬਲੇ 10 ਦਿਨ ਰਹਿੰਦੇ ਜੇ।
10 ਕੁ ਦਿਨ ਪਏ ਆ।
ਹਾਂਜੀ। ਤੇ ਜੇ 10 ਦਿਨ ਲੈ ਗਈ ਕਰਮ ਵਾਲੀ ਭਰ ਚੰਗਾ ਜਾਊਗੀ।
ਠੀਕ ਆ ਜੀ। ਲਓ ਵੀ 10 ਕੁ ਦਿਨ ਦਾ ਹਜੇ ਦੋਸਤੋ ਸਮਾਂ ਪੈਂਡਿੰਗ ਆ। ਬਾਕੀ ਵੱਛੀ ਇੱਕ ਵਾਰੀ ਆਪਾਂ ਤੁਹਾਨੂੰ ਇਧਰ ਤੋੜ ਕੇ ਦਿਖਾਉਣੇ ਆ, ਲਵੀ ਜੀ ਵੱਛੀ ਆ, ਠੀਕ ਆ ਜੀ। ਆ ਕਰੋ ਚੈੱਕ। ਇਹ ਦੰਦੀ ਚੌਗੀ ਦੱਸੀ ਆ?
ਚੌਗੀ ਸੰਧੂ ਸਾਹਿਬ।
ਲਓ ਵੀ ਦੰਦੀ ਚਾਰ ਦੰਦ ਆ, ਠੀਕ ਆ ਜੀ। ਬਾਕੀ ਸੋਹਣੀ ਲੇਪਟੀ ਲੂਪਟੀ ਆ, ਥੱਲਿਓਂ ਤੁਸੀਂ ਵੇਖੋ ਬਣਾਉਂਦੀ ਆ ਰਹੀ ਆ ਕਰਮਾਂ ਵਾਲੀ, ਲਾਏ ਬਣਾਏ ਪਈ ਆ। ਸੋ ਚਾਰੇ ਥਣ ਨੇ, ਠੀਕ ਆ ਜੀ। ਤੇ ਥਣ ਵੀ ਤਕਰੀਬਨ ਜਿਹੜਾ ਦੋਸਤੋ ਪਸਮ ਪਸਮ ਕੇ ਪੂਰਾ ਹੱਥੀ ਮੁੱਠੀ ਵਾਲਾ ਕੱਢ ਕੇ ਸਾਹਮਣੇ ਪੇਸ਼ ਕਰੂਗੀ।
ਥਣ ਬਹੁਤ ਸੋਹਣਾ ਤਿਆਰ ਕਰਨਾ ਸੰਧੂ ਸਾਹਿਬ ਨੇ।
ਆਹ ਦੇਖੋ ਬਈ, ਬਿਲਕੁਲ ਕੂਲੀ ਵੱਛੀ ਆ, ਠੀਕ ਆ ਜੀ, ਲਵੀ ਜੀ ਵੱਛੀ ਆ। ਅੱਗੇ ਵਾਧੇ ਬੰਦਾ ਪਸ਼ੂ ਆ, ਕੋਈ ਭਰਾ ਲੈ ਜਾਂਦਾ, ਠੀਕ ਆ ਜੀ। ਤੇ ਤਕਰੀਬਨ ਕਰਮਾਂ ਵਾਲੀ ਨੇ ਜਦੋਂ ਤੱਕ ਛਿੱਗੀ ਆ ਜਵਾਨ ਹੋਣਾ, ਦੂਜਾ ਸੂਆ ਵੀ ਸੂ ਪੈਣਾ। ਅਸਲ ਦੇ ਵਿੱਚ ਜਾਂਦੇ ਜਾਂਦੇ ਦੂਜੇ ਸੂਬੇ ਚੰਗੀ ਵੱਛੀ ਬਣ ਕੇ ਤਿਆਰ ਹੋ ਜਾਊਗੀ। ਸੋ ਪਹਿਲੇ ਸੂਬੇ ਦੇ ਵਿੱਚ ਇਸ ਵਾਰ ਇਸ ਵੱਛੀ ਨੇ ਸੂਣਾ। ਹਰਜੀਤ ਵੀਰੇ, ਇਹਦੀ ਕੀ ਮੰਗ ਰਹੂਗੀ, ਕੀ ਡਿਮਾਂਡ ਕਰਦਾ?
ਸੰਧੂ ਸਾਹਿਬ, ਮੁੱਲ ਆਪਣੇ ਹੁੰਦੇ ਨਿੱਕੇ ਨਿੱਕੇ ਹੀ ਤੇ ਡੰਗਰਾਂ ਨੂੰ ਵੀ ਘੰਟੇ ਦੋ ਹੀ ਲੱਗਦੇ ਆ।
ਆ ਹਾਂ ਬਿਲਕੁਲ ਜੀ।
ਠੀਕ ਹੈ ਜੀ। ਕੋਈ ਵੀ ਡੰਗਰ ਆਪਣਾ ਗੱਭਣ ਜਾਂਦਾ ਵਾ, ਠੀਕ ਹੈ ਜੀ, ਤਿੱਪਣ ਤੱਕ, ਆਪਦੇ ਘਰੇ ਲਾਉਣ ਤੱਕ ਤਿੱਪ ਕੇ ਆਪਦੀ ਤਸੱਲੀ ਬੰਦਾ ਕਰ ਲੇ।
ਹਾਂ
ਭਾਰ ਪਿੱਛੇ ਦੀ ਆਪਣੀ ਗਰੰਟੀ ਹੋਗੀ, ਥਣਾਂ ਦੀ ਆਪਣੀ ਗਰੰਟੀ ਹੋਗੀ ਐਂਡ ਤੱਕ, ਤਿੱਪਣ ਤੱਕ।
ਹਾਂ ਹਾਂਜੀ,
ਠੀਕ ਹੈ ਜੀ। ਇਹਦਾ ਮੁੱਲ ਸੰਧੂ ਸਾਹਿਬ ਆਪਾਂ ਭਾਵੇਂ 45 ਕਰ ਲਈਏ, ਭਾਵੇਂ 48 ਕਰ ਲਈਏ, 40,000 ਚੋਂ ਮਾਣ ਤਾਂ 38,000 ਦੀ ਹਾਂ ਨਾ ਦੇ ਦਾਂਗੇ।
ਵੀ ਜਿੱਥੇ ਐਂਡ ਤੋਂ ਐਂਡ ਆਪਾਂ ਬ੍ਰੇਕਾਂ ਲਾਉਣੀਆਂ 38 ਦੀਆਂ,
38,000 ਦੀ, ਹਾਂਜੀ, ਉਹ ਤੋਂ ਛੋਟ ਛੱਪਾ ਹੀ ਆਊਗਾ।
ਠੀਕ ਆ।
ਹਾਂਜੀ।
ਲਓ ਵੀ ਐਂਡ ਤੋਂ ਐਂਡ ਦੋਸਤੋ 38,000 ਦਾ ਨਗ ਤੁਹਾਨੂੰ ਮਿਲੂਗਾ। ਬਾਜ ਦਾ ਬੱਚਾ ਹੀ ਆ, ਠੀਕ ਆ ਜੀ। ਬਹੁਤ ਸੋਹਣੀ ਵੱਛੀ ਆ, ਚੰਗੀ ਆ, ਬਹੁਤ ਪਿਆਰੀ ਆ, ਥੱਲੇ ਥੱਲੇ ਬਹੁਤ ਜ਼ਿਆਦਾ ਸਾਫ਼।
ਬਾਕੀ ਐ ਜੰਮੀ ਪਲੀ ਆ ਪੂਰੀ ਫੁੱਲ, ਕੋਈ ਉਹੋ ਜਿਹੀ ਨਹੀਂ ਆ ਤੇ ਨਾ ਕੋਈ ਛੜਾਕਲ ਆ।
ਹਾਂ ਹਾਂ, ਲਓ ਜੀ।
ਜਿੱਦਾਂ ਮਰਜ਼ੀ ਕੋਈ ਭਾਵੇਂ ਐ ਥਣ ਹੱਥ ਲਾਈਏ, ਜੋ ਮਰਜ਼ੀ ਕਰੀਏ, ਕੋਈ ਚੱਕਰ ਨਹੀਂ ਇਹਦਾ।
ਹਾਂ ਨਹੀਂ, ਚੰਗੀ ਆ ਵੱਛੀ, ਓਵਰਆਲ ਵੱਛੀ ਸਾਰੀ ਚੰਗੀ ਆ।
ਹਾਂਜੀ ਹਾਂਜੀ।
38,000 ਦੀ ਮਿਲ ਜੂਗੀ, ਥੱਲਿਓਂ ਥੱਲਿਓਂ ਚੰਗੀ ਖੋਲਣ ਡਈ ਆ ਕਰਮਾਂ ਵਾਲੀ, ਸੋਹਣੀ ਲੇਪਟੀ ਬਣਾ ਕੇ ਤਿਆਰ ਕਰ ਲੂਗੀ, ਠੀਕ ਆ ਜੀ। ਆਹ ਲਓ ਜੀ, ਸਾਈਡਾਂ ਵਾਲੀਆਂ ਦੋ ਦੋ ਖੜੀਆਂ, ਠੀਕ ਆ ਜੀ। ਆਹ ਲਓ ਜੀ, ਠੀਕ ਆ। ਹਾਂ ਲਓ ਵੀ ਅੱਗੇ ਨੈਕਸਟ ਹਰਜੀਤ, ਇੱਧਰ ਆਪਣੇ ਕੋਲ ਜਰਸੀ ਆ ਗਈ ਇੱਕ,
ਸੰਧੂ ਸਾਹਿਬ, ਇਹ ਜਰਸੀ ਪੰਜਾਬ ਵਾਲੀ ਆ, ਪਹਿਲਾ ਸੂਆ, ਕੱਦ ਵੱਡਾ ਵਾ, ਥੋੜੀ ਜਿਹੀ ਮਤਲਬ ਖੇਪਾਂ ਦੇ ਵਿੱਚ ਇੱਕ ਤੇ ਮੈਂ ਹੁਣੇ ਲਿਆ ਕੇ ਲਾਈ ਆ ਤੁਹਾਡੇ ਸਾਹਮਣੇ ਇਹਦੇ।
ਕੱਦ ਵੱਡਾ ਆ ਗਿਆ ਨਾ। ਹਾਂ ਹਾਂ
ਬਾਕੀ ਚਲੋ ਪੱਠੇ ਪੁੱਠੇ ਕਰਨ ਵਾਲੀ ਮੂੰਹ ਹੀ ਚੁੱਕਣ ਡਈ ਜਦੋਂ ਦੀ ਆਈ ਆ।
ਹਾਂ ਹਾਂ ਹਾਂ
ਪਹਿਲਾ ਸੂਆ ਸੂਣ ਵਾਲਾ ਵਾ, ਇਹਦੇ ਰਹਿੰਦੇ ਜੋ 15 ਦਿਨ।
ਹਾਂ
ਠੀਕ ਹੈ ਜੀ। ਅੰਦਰ ਵੀ ਸੂ ਸਕਦੀ ਆ, ਬਾਹਰ ਵੀ ਸੂ ਸਕਦੀ ਆ। ਚਿੱਟਾ ਸ਼ਾਇਦ ਆਉਣ ਡਿਆ ਜੇ, ਸਵੇਰੇ ਆਪਾਂ ਤਿੱਪੀ ਆ, ਅਜੇ ਘੰਟਾ ਪਹਿਲਾਂ ਆਈ ਆ।
ਹਾਂ ਹਾਂ।
ਹਾਂਜੀ।
ਲਓ ਵੀ ਦੋਸਤੋ, ਥੋੜੀ ਜਿਹੀ ਉੱਪਰੋਂ ਰੁੱਖੀ ਜ਼ਰੂਰ ਆ, ਠੀਕ ਹੈ। ਚਲੋ ਜਿੱਥੋਂ ਵੀ ਆਈ ਆ, ਕਈ ਵਾਰ ਦਰਮਿਆਨੀ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਨਿਕਲ ਆਉਂਦੇ ਆ।
ਤੇ ਬਾਕੀ ਐ
ਚਲੋ ਉਹਨਾਂ ਨੂੰ ਵੀ ਇੱਕ ਮਾੜਾ ਚੰਗਾ ਨਹੀਂ ਕਹਿ ਸਕਦੇ ਆਪਣਾ, ਕਿਉਂਕਿ ਜਿੰਨੀ ਕੁ ਸੇਵਾ ਹੁੰਦੀ ਕਿਸੇ ਭਰਾ ਦੀ ਉਨੀ ਕੁ ਜ਼ਰੂਰ ਜੱਦੋ ਜਹਿਦ ਵੀਰ ਜ਼ੋਰ ਲਾਉਂਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਪਹਿਲਾ ਸੂਆ ਛਿੱਗੀ ਏ।
ਛਿੱਗੀ ਆ ਜੀ, ਬਾਕੀ ਹੈ ਠੰਡੀ ਧੀਰੀ।
ਲਓ ਵੀ 6 ਦੰਦ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ। ਤੇ ਬਿਲਕੁਲ ਬਿਸਕੁਟੀ ਜਿਹਾ ਰੰਗ ਆ, ਜਿਵੇਂ ਆਪਾਂ ਗੱਲ ਕਰਦੇ ਬਰਾਊਨ ਭੂਰਾ ਜਿਹਾ ਰੰਗ ਆ ਇਸ ਵੈੜ ਦਾ, ਕਲਰ ਦੇ ਵਿੱਚ ਵੇਖਦੇ ਹਾਂ, ਠੀਕ ਆ ਜੀ। ਵੱਛੀ ਉੱਚੇ ਕੱਦ ਦੇ ਵਿੱਚ ਆ, ਲਵੀ ਆ, ਠੀਕ ਆ ਜੀ, ਤੇ ਮੂੰਹੋਂ ਦੰਦੀ ਛਿੱਗੀ ਆ। ਸੋ ਕੰਨੀਆਂ ਜਿਹੜੀਆਂ ਇਹਦੀਆਂ ਵੀ ਖੜੀਆਂ ਨੇ, ਠੀਕ ਆ। ਤੇ ਵੇਲ ਵੂਲ ਤੁਸੀਂ ਚੈੱਕ ਕਰ ਸਕਦੇ ਜੇ। ਆਪਾਂ ਜਿਵੇਂ ਜੇ ਜਰਸੀ ਦੀ ਗੱਲ ਕੀਤੀ ਹੈ ਤੇ ਇਹ ਉਹ ਗੱਲ ਨਹੀਂ ਵੀ ਬਿਲਕੁਲ ਛੋਟੀ ਜਿਹੀ ਨਹੀਂ, ਠੀਕ ਆ ਜੀ। ਆਮ ਨਾਰਮਲ ਮੀਡੀਅਮ ਹਾਈਟ ਭਰਾ ਕੋਈ ਮੰਨ ਕੇ ਸੌਦਾ ਕਰ ਸਕਦਾ। ਤੇ ਥੋੜੀ ਜਿਹੀ ਉੱਪਰੋਂ ਰੁੱਖੀ ਜ਼ਰੂਰ ਆ, ਅੱਗੋਂ ਮੇਰਾ ਭਰਾ ਕੋਈ ਚੰਗੀ ਸੇਵਾ ਚੰਗੀ ਸੰਭਾਲ ਵਾਲਾ ਲੈ ਗਿਆ, ਠੀਕ ਆ ਜੀ।
ਜਰਸੀ ਪੰਜਾਬ ਵਾਲੀ ਆ, ਹਿਮਾਚਲ ਵਾਲੀ ਨਾ, ਹਿਮਾਚਲ ਵਾਲੀ ਨਾਲੋਂ ਉੱਚੀ ਆ। ਤੇ ਬਾਕੀ ਸੰਧੂ ਸਾਹਿਬ ਹੈ ਠੰਡੀ ਧੀਰੀ ਆ, ਝੋਲੀ ਝਾਲੀ ਚੈੱਕ ਕਰੋ।
ਆਹ ਲਓ ਜੀ,
ਆ ਜਿਹੜੇ ਕਰਮਾਂ ਵਾਲੀ ਨੇ ਪੰਡਾਂ ਪਾਉਣੀਆਂ, ਮੈਂ ਬਹੁਤ ਸੋਹਣੀ ਖੁੱਲ ਜਾਣੀ ਆ,
ਹਰਜੀਤ ਖੁੱਲ ਜੂਗੀ ਚੰਗੀ ਥੱਲਿਓਂ ਅਜੇ ਆਹ ਦਾ। ਬਾਕੀ ਥਣ ਵੀ ਬਹੁਤ ਸੋਹਣਾ ਬਣਾਊਗੀ।
ਬਹੁਤ ਸੋਹਣਾ ਥਣ ਕੱਢਣਾ ਸੰਧੂ ਸਾਹਿਬ।
ਲੈ ਵੀ ਥਣ ਵਾਲੇ ਪਾਸੇ ਦੋਸਤੋ ਕਰਮ ਵਾਲੀ ਵੇਖੋ ਤੁਸੀਂ, ਛੱਕਾਂ ਤੋੜ ਦੂਗੀ, ਠੀਕ ਆ ਜੀ। ਬਹੁਤ ਸੋਹਣਾ ਥਣ, ਮੁੱਠੀ ਮੁੱਠੀ ਥਣ ਆ, ਕਿਸੇ ਚਵਾਈ ਕਰਨੀ ਆ ਬੱਚਾ ਬੈਠ ਕੇ ਚਵਾਈ ਕਰ ਲੂਗਾ ਇਹੋ ਜਿਹੇ ਪਸ਼ੂ ਥੱਲਿਓ। ਨਾਲੇ ਗਾਂ ਗਰਮੀ ਦੀ ਜਿੰਦ ਜਾਣ ਇਹ ਬੜਾ।
ਜਿੰਦ ਜਾਣਾ। ਹਾਂਜੀ ਹਾਂਜੀ।
ਜੀ ਤਾਂ ਇਹ ਅੱਜ ਕੀ ਮੁੱਲ ਦੀ ਰਹੂਗੀ ਗੱਬਣ?
ਇਹ ਸੰਧੂ ਸਾਹਿਬ ਮੁੱਲ ਇਹਦਾ ਜੋ ਮਰਜ਼ੀ ਕਰੀ ਜਾਈਏ, 50, 48, 45, 42,000 ਚੋਂ ਛੋਟ ਛੱਪਾ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ,
ਹਾਂ ਹਾਂ, 42,000 ਚੋਂ ਲੈ ਵੀ। ਬਾਕੀ ਜੋੜੀ ਜਾੜੀ ਕੋਈ ਪਾ ਲੈਂਦਾ ਭਰਾ ਦੇ ਫਿਰ ਵੀ।
ਹੋਰ ਵੀ ਮਾਨਤਾਨ ਕਰ ਦਾਂਗੇ ਜੋੜੀ ਪਾਉਂਦਾ ਕੋਈ ਤੇ।
ਲੈ ਵੀ ਅਬ ਦੋਸਤੋ ਜੋੜੀ ਮੇਰਾ ਵੀਰ ਕੋਈ ਪਾ ਲੈਂਦਾ, ਠੀਕ ਆ ਜੀ, ਹੋਰ ਵੀ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਹਾਂ, ਬਾਕੀ ਗਿੜ ਗਿੜ ਤੇ ਥਣ ਲੱਗਾ, ਇਹ ਨਹੀਂ ਕਿ ਨੇੜੇ ਲੱਗਾ ਕਿਤੇ, ਥਣ ਵੀ ਬਹੁਤ ਸੋਹਣਾ ਕੱਢਣਾ ਵਾ।
ਆ ਨਹੀਂ, ਵਿਰਲ ਵੰਡ ਚੰਗੀ ਆ।
ਨਾਲੇ ਗਰਮੀ ਦੇ ਤੋਹਫੇ ਆ ਨਾ, ਉਹ ਕੀ ਕਹਿੰਦੇ ਹੁੰਦੇ ਆ ਵੀ ਸਾਹਿਬ ਇਹ ਵੀ ਮੂੰਹ ਚੌਗੀ ਜੇ, ਮੂੰਹ ਚਾਰ ਦੰਦ ਆ, ਇਹ ਸੂਈ ਜੋ ਬੋਲਿਓਂ ਬਾਹਰ ਆ ਜੀ।
ਹਾਂ, ਚਾਰ ਦੰਦ। ਹਾਂ, ਓਕੇ,
ਠੀਕ ਹੈ ਜੀ, ਮਗਰੇ ਦੇ ਵੱਛੀ ਆ।
ਮਗਰ ਬੱਚੀ ਆ।
ਹਾਂ, ਹਫਤੇ ਦੇ ਅੰਦਰ ਬਾਹਰ ਦੀ ਸੂਈ ਜੇ, ਦੁੱਧ ਇਹਦੇ ਹਫਤੇ ਦੇ ਅੰਦਰ ਬਾਹਰ ਦਾ 8.5 9 ਲੀਟਰ ਹੋਊਗਾ।
ਆ
ਇਹ ਕਰ ਜੇ 10, ਇਹ ਕਰ ਜੇ 11, ਅਗਲੇ ਦੀ ਸੇਵਾ ਜੀ।
ਹੂੰ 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 ਬਈ ਇਸ ਵਕਤ 9 ਲੀਟਰ।
ਆਪਣੇ ਕੋਲ 9 ਲੀਟਰ ਐਵਰੇਜ ਆਪਣੇ ਕੋਲ ਹੋਊਗਾ।
ਮਗਰ ਬੱਚਾ, ਮਗਰ ਬੱਚੀ ਆ।
ਮਗਰ ਵੱਛੀ ਆ ਜੀ, ਜਰਸੀ ਵੱਛੀ ਆ, ਮਗਰ ਵੱਛੀ ਦੇ ਕੈਮਰਾ ਮਾਰ ਦਿਓ, ਮਗਰ ਜਰਸੀ ਵੱਛੀ ਆ ਜੀ।
ਲਓ ਵੀ ਕੱਢ ਕੇ ਦਿਖਾਉਣੇ ਇੱਕ ਵਾਰੀ ਪਹਿਲਾਂ ਵੱਛੀ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਦਈਏ। ਆਹ ਜਿਹੜੀ ਦੋਸਤੋ ਵੱਛੀ ਜਰਸੀ ਆ, ਇਸੇ ਦੀ ਆ ਵੇਖੋ। ਤੇ ਕੋਈ ਹਫਤੇ ਦੀ, ਕੋਈ 8 ਦਿਨਾਂ ਦੀ, ਕੋਈ 9 ਦੀ ਲਾ ਲੇ, ਠੀਕ ਆ ਜੀ। ਦਸੋਂ ਅੰਦਰ ਹੀ ਆ, ਹਫਤੇ 8 ਦਿਨਾਂ ਦੀ ਕੋਈ ਮੰਨ ਕੇ ਸੌਦਾ ਕਰ ਲਵੇ। ਜਰਸੀ ਵੱਛੀ ਆ ਮਗਰ ਤੇ 9 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਲੈ ਵੀ ਹਰਜੀਤ, ਕੀ ਵਿਖਾਉਣ ਲੱਗ ਪਿਆ?
ਸੰਧੂ ਸਾਹਿਬ ਮੈਂ ਦੰਦ ਵਿਖਾ ਦਈਏ ਇਹਦੇ, ਚੌਗੀ ਜੇ।
ਅੱਛਾ ਲੈ ਠੀਕ ਆ ਬਈ। ਲਓ ਬਈ ਠੀਕ ਆ ਜੀ। ਇਹ ਦੋਸਤੋ ਬੱਚੀ ਫਿਰ ਹਰਜੀਤ ਪਹਿਲਾਂ ਨਹੀਂ ਬੱਚੀ ਇਹ?
ਪਹਿਲਣ ਪਹਿਲਣ ਸੰਧੂ ਸਾਹਿਬ, ਪਹਿਲਣ, ਪਹਿਲਾ ਸੂਆ ਸੂਈ ਆ, ਅਜੇ 9 ਲੀਟਰ ਤੇ ਆ।
ਹਾਂ,
ਕੋਈ ਮੈਲਾ ਮੂਲਾ ਚੱਲ ਕੇ ਕੋਈ 10 11 ਤੇ ਚੱਲ ਸਕਦੀ ਆ, ਹੈ ਲਵੀ ਜੀ ਆ। ਬਾਕੀ ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ, ਕੋਈ ਲੱਤ ਛੱਡਣੀ ਬਾਈ ਦਾ ਵੰਗਾ ਪਾਉਣ ਦੀ ਲੋੜ ਨਹੀਂ ਯਾਰ, ਮਾਂ ਨਾਲ ਬੱਚਾ ਛੱਡ ਕੇ ਥੱਲੇ ਬਹਿ ਜਾਓ।
ਕੋਈ ਲੱਤ ਛੱਡ ਦੇਗੀ। ਲਓ ਵੀ ਇਸੇ ਤਰ੍ਹਾਂ ਤੁਸੀਂ ਬੱਚਾ ਛੱਡਣਾ, ਮਗਰ ਬੱਚੀ ਆ, ਇਹ ਵੀ ਵਾਧੇ ਬੰਦੀ ਆ, ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ ਬੱਚਾ। ਤੇ 9 ਲੀਟਰ ਇਹਦੇ ਥੱਲੇ ਦੁੱਧ ਆ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ, ਕਿਸੇ ਨੇ ਪਾਉਣਾ ਖੁਸ਼ੀ ਆ ਤੁਹਾਡੀ, ਇਸ ਤਰ੍ਹਾਂ ਵੀ ਬਹਿ ਕੇ ਚਵਾਈ ਕਰ ਲਓਗੇ, ਠੀਕ ਆ ਜੀ। ਆਂਦੀ ਕੁਛ ਨਹੀਂ ਗੀ। ਤੇ ਬਾਕੀ ਥਾਂ ਥੂਣ ਤੁਹਾਨੂੰ ਪ੍ਰੋਪਰ ਤਸੱਲੀ ਨਾਲ ਆਪਾਂ ਦਿਖਾ ਦਿੰਦੇ ਆ ਲਾਗੇ ਤੋਂ, ਠੀਕ ਆ ਜੀ। ਤੇ ਚੋਣ ਚਾਣ ਵੀ ਵੀਰ ਹਰਜੀਤ ਤੋਂ ਪੁੱਛ ਲੈਂਦੇ ਆ।
ਬਾਕੀ ਸੰਧੂ ਸਾਹਿਬ ਦੁੱਧ ਮੱਝਾਂ ਵਰਗਾ, ਦੁੱਧ ਮੱਝਾਂ ਵਰਗਾ
ਹਾਂ, ਤੇ ਚਵਾਈ ਹਰਜੀਤ ਵੀਰੇ ਚਾਰੇ ਥਾਣਾ ਦੀ ਫਿਰ ਕਿਵੇਂ?
ਵਧੀਆ ਜੀ, ਚਵਾਈ ਬਹੁਤ ਵਧੀਆ।
ਅੱਛਾ ਠੀਕ ਆ।
ਇਹਨਾਂ ਕੇ ਕਈਆਂ ਦੇ ਗਾਲ ਨਾਲ ਗਾਲ ਬਰਾਬਰ ਹੁੰਦੀ ਆ, ਇਹਦਾ ਨੁਕਰੇ ਦੇ ਬਰਾਬਰ ਆ।
ਆ ਅੱਛਾ ਠੀਕ ਆ।
ਹਾਂ, ਨੁਕਰੇ ਦਾ ਵੀ ਗਾਲਾ ਥਾਣਾ ਪਰਲੇ ਮਗਲੇ ਥਾਣਾ ਬਰਾਬਰ ਆ, ਇਧਰਲਾ ਥਾਣਾ ਪਰਲੇ ਇਧਰਲੇ ਥਾਣਾ ਬਰਾਬਰ ਆ ਜੀ, ਮਧਾਣੀ ਜੋੜਾ ਬਰਾਬਰ।
ਆ ਹਾਂ, ਮਧਾਣੀ ਜੋੜੇ, ਮਧਾਣੀ ਜੋਟ ਜਿਵੇਂ ਜੋਟ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਲੈ ਵੀ ਹਰਜੀਤ, ਇਹ ਅੱਜ ਕਿੰਨੇ ਦੇ ਦੇ ਰਿਹਾ?
ਸੰਧੂ ਸਾਹਿਬ ਭਾ ਦੇ ਜੋ ਮਰਜ਼ੀ ਕਰੀ ਜਾਈਏ, ਹਾਂ ਨਾ ਜਿਹੜੀ ਦੇ ਦੇਣੀ ਆ ਇਹ 32,000 ਹੀ ਦੇ ਦੇਣੀ ਹੈ।
ਹਾਂ ਹਾਂ, 32,000 ਦੀ।
ਆਹ ਲਈ ਜਿੰਨੇ ਦੀ ਮਰਜ਼ੀ ਹੋਵੇ, 32 ਦੀ ਦੇ ਦੇਣੀ ਆਪਾਂ ਇਹ, ਉਹ ਚੋਂ ਮਾਨਤਾਨ ਕਰ ਦਾਂਗੇ।
ਹਾਂ ਸਾਰੇ ਠੀਕ ਹੈ ਵੀਰੇ। ਲਓ ਵੀ ਠੀਕ ਆ।
ਹਾਂ,
ਬਾਕੀ ਧਾਰਾਂ ਜਿਹੜੀਆਂ 8ੋਂ ਬਾਹਰ ਤੇ 9 ਦੇ ਦਰਮਿਆਨੀ ਆ।
8-9 ਦੇ ਵਿੱਚ ਦੁੱਧ ਆ, ਇਹਨੂੰ ਕੋਈ 11 ਦੇ ਡੱਕ ਲਏ, 10 ਤੇ ਡੱਕ ਲਏ, ਅਗਲੇ ਦੀ ਸੇਵਾ ਜੀ।
ਆ ਠੀਕ ਆ।
ਹਾਂਜੀ,
ਲਓ ਵੀ ਮਗਰ ਬੱਚੀ ਆ, ਕੋਈ ਭਰਾ ਸ਼ੌਂਕ ਨਾਲ ਸਾਂਭ ਲੂਗਾ। ਇਸ ਵਕਤ 8ੋਂ ਬਾਹਰ, 8ੋਂ 9, 8 8 9 ਦੇ ਦਰਮਿਆਨ ਚੱਲਣ ਡਈ ਆ। ਇਹ ਵਹਿੜ ਹੈ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਪਲੂਣ ਪਹਿਲਾ ਸੂਆ ਸੂਈ ਆ, ਠੀਕ ਆ ਜੀ। ਹਫਤੇ ਕੁ ਦੇ ਏੜ ਜਿਹੜਾ ਸਮਾਂ ਹੋ ਗਿਆ। ਅੱਗੇ ਨੈਕਸਟ ਅਗਲੀ ਵਹਿੜ ਦੀ ਆਪਾਂ ਗੱਲ ਕਰਦੇ ਤੇ ਕ੍ਰਾਸ ਅੰਗ ਦੇ ਵਿੱਚ ਵਹਿੜ ਆ ਗਈ ਆ ਹਰਜੀਤ।
ਇਹ ਸੰਧੂ ਸਾਹਿਬ ਆ ਗਈ ਗਦਰੀ ਰਾਠੀ ਤੇ ਸੂਆ ਦੂਜਾ ਸੂਈ ਜੇ, ਇਹਦੇ ਮਗਰੋਂ ਬੁਲਬੁਲ ਦਾ ਬੱਚਾ।
ਲਓ ਵੀ ਗਦਰੀ ਆ ਗਈ ਹੈ। ਆ
ਉਹ ਪਤਾ ਨਹੀਂ ਲੱਗਦਾ ਕਿ ਮੇਰੇ ਹਿਸਾਬ ਨਾਲ ਕਿ ਰਾਤ ਬਰਾਤੇ ਕੱਢਦੀ ਤੇ ਲੋਕਾਂ ਨੇ ਚੁੱਕ ਕੇ ਲੈ ਜਾਣਾ ਵੀ ਹਿਰਨ ਦਾ ਬੱਚਾ ਹੀ ਆ, ਭੁਲੇਖਾ ਹਿਰਨ ਦਾ ਹੀ ਪੈਂਦਾ ਉਹ।
ਬੱਚਾ। ਹਾਂ,
ਵੀਰ ਕਿੱਡੀ ਸੋਹਣੇ ਅੰਗ ਕੱਲੇ ਕਾਲੇ ਕੀਤੇ ਆ, ਮਤਲਬ ਕੰਨ, ਅੱਖਾਂ ਕਾਲੀਆਂ, ਨੱਕ ਕਾਲਾ, ਬਾਕੀ ਸਾਰੀ ਚਿੱਟੀ।
ਹਾਂ, ਐ ਬੱਚਾ ਬੱਚੀ ਬੱਚੀ ਆ, ਵਾਕਈ ਹਿਰਨ ਦਾ ਬੱਚਾ ਵਿਖਾਉਂਦੇ ਆਪਾਂ।
ਨਹੀਂ, ਵੱਛੀ ਆ ਜੀ। ਹਾਂਜੀ, ਵੱਛੀ ਆ ਜੀ। ਹਿਰਨ ਦਾ ਬੱਚਾ ਹੀ ਆ।
ਲਓ ਵੀ, ਬੜੀ ਪਲੀ ਪਲੀਤੀ ਆ, ਇਹਨੂੰ ਅੱਜ ਦਿਨ ਕਿੰਨੇ ਹੋ ਗਿਆ?
ਸੰਧੂ ਸਾਹਿਬ, ਇਹਨੂੰ ਕੋਈ 12-15 ਦਿਨ ਹੋ ਗਏ, ਮੈਲੇ ਤੇ ਨਹੀਂ ਚੱਲੀ।
ਠੀਕ ਆ ਜੀ।
ਤੇ ਧੱਕ ਰੱਖਦੀ ਆ, ਵਿਖਾ ਦਿਓ ਮਾੜਾ ਜਿਹਾ, ਧੱਕ ਗਾਂਹ ਨੂੰ ਰੱਖਦੀ ਜੇ।
ਬਸ ਲਓ ਜੀ, ਲਓ ਵੀ, ਚੱਡੇ ਲੇਵੇ ਦੀ ਧੱਕ ਗਾਂ ਨੂੰ ਆ, ਥਣ ਵੇਖੋ ਤੁਸੀਂ ਇਹਨੂੰ, ਜਿਵੇਂ ਆਪਾਂ ਮੱਝਾਂ ਵਾਲਾ ਹੀ ਕਹਿ ਸਕਦੇ ਵੀ ਮੱਝਾਂ ਵਾਲਾ ਹੀ ਥਣ ਲੱਗਾ ਕਰਮ ਵਾਲੀ ਨੂੰ।
ਪੂਰੀ ਫੁੱਲ।
ਵੱਛੀ ਮਗਰ ਆ, ਹਿਰਨ ਦਾ ਬੱਚਾ, ਬਾਜ ਦਾ ਬੱਚਾ ਵੀ ਆਪਾਂ ਕਹਿੰਦੇ ਰਹੇ ਆ, ਬੁਲਬੁਲ ਦਾ ਬੱਚਾ ਵੀ ਤੇ ਹਿਰਨ ਦਾ ਬੱਚਾ ਵੀ ਆ ਗਿਆ।
ਸਾਰੇ ਬੱਚੇ ਆ ਗਏ ਜੀ, ਵੈਰਾਈਟੀ ਰਹੀ ਨਹੀਂ ਕੋਈ।
ਆ ਲਓ ਜੀ, ਹਾਂ, ਬਾਕੀ ਸੋ ਚੱਡੇ ਦੀ ਤੁਸੀਂ ਸਾਫ਼ ਸਫਾਈ ਵੇਖ ਸਕਦੇ ਜੇ, ਮੁੱਠੀ ਮੁੱਠੀ ਥਣ ਆ, ਧੱਕ ਥੋੜੀ ਜਿਹੀ ਗਾਂਹ ਨੂੰ ਆ। ਦੁੱਧ ਕਿੰਨਾ ਹਰਜੀਤ, ਇੱਕ ਵਾਰੀ ਫਿਰ ਦੱਸ?
ਸੰਧੂ ਸਾਹਿਬ, ਇਹਦੇ ਥੱਲੇ 11 ਲੀਟਰ ਦੁੱਧ ਆ।
11 ਲੀਟਰ।
11 ਲੀਟਰ ਦੁੱਧ ਆ। ਕੋਈ ਵੀਰ ਕੰਡਾ ਨਾਲ ਲਈ ਆ ਵੀਰੇ, ਭਾਵੇਂ ਕੋਈ ਵੀਰ ਮੇਰਾ ਬਿਨਾਂ ਧਾਰ ਖੰਮਾਂ ਤੋਂ ਉਦਾਂ ਹੀ ਲੈ ਜੇ।
ਲੈ ਵੀ ਬੱਚੇ ਤੇ ਲੈ ਜੀ ਹਰਜੀਤ ਵੀਰੇ, ਬੱਚੇ ਤੇ ਲੈ ਚੱਲ।
ਲਓ ਜੀ, ਆ ਵੇਖੋ ਕੀ ਚੀਜ਼, ਵੇਖੋ ਕੀ ਏ।
ਲਓ ਜੀ, ਆ ਬੱਚਾ ਜੀ ਇਹਦਾ, ਠੀਕ ਆ ਜੀ।
ਪੁੱਤ ਮਾੜਾ ਤੂੰ ਮੂੰਹ ਪਰੇ ਕਰ, ਹਲੇ ਇੱਧਰ ਤੂੰ ਵਿਖਾ,
ਹਾਂ, ਲੈ ਜੀ,
ਹੈ ਕਿ ਨਹੀਂ ਗੱਲ?
ਹਾਂ ਲਓ, ਚਿੱਟਾ ਜਿਹੜਾ ਬੱਚਾ ਇਹ ਇਸੇ ਦੀ ਵੱਛੀ ਆ, ਠੀਕ ਆ ਜੀ, ਫੀਮੇਲ ਕਾਫ ਆ। ਤੇ ਵੈੜ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ ਜੀ। ਥਣ ਲੇਵੇ ਦੀ ਸਾਫ ਸੁਥਰੀ ਆ, ਜਿੰਨੀ ਵੀ ਆਪਾਂ ਗੱਲ ਕਰਨੇ ਆ, ਠੀਕ ਆ ਜੀ। ਇੱਥੇ ਆਣ ਕੇ ਮੇਰਾ ਭਰਾ ਕੋਈ ਪੂਰੀ ਨਿਕਲੂਗੀ, ਮੁੱਠੀ ਮੁੱਠੀ ਥਣ ਆ ਤੇ ਮੋਟੇ ਥਣ ਆ, ਠੀਕ ਆ ਜੀ। ਚੋਣ ਚਾਣ ਦੀ ਇੱਥੋਂ ਆਪਾਂ ਆਈਡੀਆ ਲਾ ਸਕਦੇ ਵੀ ਬਿਲਕੁਲ ਪੋਲੀ ਆ।
ਸੰਧੂ ਸਾਹਿਬ, ਇਹ ਤਿੰਨਾਂ ਗਾਵਾਂ ਨੂੰ ਹੀ ਆਪਣੀਆਂ ਨੂੰ ਵੰਗੇ ਦੀ ਲੋੜ ਨਹੀਂ ਆ।
ਹਾਂ ਹਾਂਜੀ,
ਵੰਗਾ ਪਾਉਣਾ ਤੁਹਾਡੀ ਇੱਛਾ, ਨਾ ਪਾਉਣਾ ਤੁਹਾਡੀ ਇੱਛਾ।
ਹਾਂ
ਕਈ ਵੀਰ ਭਰਾ ਕਹਿੰਦੇ ਵੀ ਵੰਗਾ ਪਾਉਣਾ ਚਾਹੀਦਾ ਵਾ, ਅਸੀਂ ਡੰਗਰ ਤਾਂ ਲੈਣਾ, ਤੁਸੀਂ ਇਹਨਾਂ ਤਾਂ ਪਾ ਵੀ ਸਕਦੇ ਜੋ।
ਹਾਂ,
ਕਈ ਕਹਿੰਦੇ ਵੀ ਬਿਨਾਂ ਵੰਗੇ ਦੇ ਤੇ ਨਾ ਬਿਨਾਂ ਵੰਗੇ ਦੇ ਵੀ ਚੋ ਸਕਦੇ, ਇਹ ਤੁਹਾਡੀ ਇੱਛਾ ਵਾ।
ਠੀਕ ਆ।
ਤੇ ਦੁੱਧ ਮੱਝਾਂ ਵਰਗਾ ਦੋਵਾਂ ਦਾ ਹੀ।
ਮੁੱਲ ਦਾ ਹਰਜੀਤ ਦੱਸ ਕੀ ਕਰਦਾ?
ਸੰਧੂ ਸਾਹਿਬ, ਮੁੱਲ ਇਹਦਾ ਭਾਵੇਂ ਕਰ ਲਓ 48, ਭਾਵੇਂ ਕਰ ਲਈਏ 50, 45,000 ਚ ਛੋੜ ਛਾਪਾ ਕਰਾਂਗੇ, ਛੋੜ ਛਾਪਾ ਕਰਦਾ।
ਆ 45 ਚੋਂ, ਠੀਕ ਆ। ਲਓ ਵੀ 45,000 ਦੇ ਵਿੱਚੋਂ ਛੋੜ ਛੱਪਾ, ਠੀਕ ਆ ਜੀ। ਅੱਗੇ ਨੈਕਸਟ ਆਪਾਂ ਤੁਹਾਨੂੰ ਅਗਲੀ ਵੈੜ ਦਿਖਾ ਦਿੰਨੇ ਆ, ਕੱਦ ਬੁੱਤ ਵਾਲੀ ਆ, ਵੱਡੀ ਆ।
ਸੰਧੂ ਸਾਹਿਬ, ਇਹ ਜਹਾਜ਼ ਆਇਆ ਸਵੇਰੇ ਹੀ, ਇਹ ਤਾਂ ਹੀ ਵਿਚਾਰਾ ਨੂੰ ਹੋਇਆ ਨਹੀਂ ਹੋਇਆ ਨਹੀਂ ਗਿਆ।
ਅੱਛਾ ਜੀ, ਇਹ ਕਿਹੜੇ ਕੋਟ ਬੁੱਢੇ ਵਾਲੇ ਪਾਸੇ ਉਤਰਿਆ?
ਨਹੀਂ, ਇਹ ਉਤਰਿਆ ਬਟਾਲੇ ਵੱਲੋਂ, ਇਹ ਸਵੇਰੇ ਲਾ ਕੇ ਗਿਆ ਵੀਰ ਹੁਣੀ।
ਬਟਾਲੇ ਲੋ। ਠੀਕ ਆ, ਠੀਕ ਆ।
ਹਾਂਜੀ, ਤੇ
ਵੈਸੇ ਆਪਣਾ ਹਰੀਕਾ ਪੱਤਣ ਇਧਰ ਦੂਜਾ ਏਅਰਪੋਰਟ ਅੱਡਾ ਤਾਂ ਨਹੀਂ ਹੈਗਾ, ਫਿਰ ਉੱਤਰ ਕਿਵੇਂ ਗਿਆ?
ਤਾਰ ਰਹੀ ਮੰਡ ਬਥੇਰਾ ਖਾਲੀ ਆ ਬਾਬਾ ਜੀ।
ਅੱਛਾ ਅੱਛਾ, ਆ ਸਾਰਾ ਜਿੰਨਾ ਦਰਿਆਈ ਏਰੀਆ ਆਪਣਾ ਸਾਰਾ ਰੇਤ ਹੀ ਰੇਤ ਆ, ਜਿੱਥੇ ਮਰਜ਼ੀ ਤਾਰ ਲਓ।
ਹਾਂਜੀ, ਮੰਡ ਸਾਰਾ ਖਾਲੀ ਆ ਰੇ। ਹਾਂ, ਅੱਗੇ ਰੱਟਾ ਪਿਆ, ਉਹ ਅੰਮ੍ਰਿਤਸਰ ਲਾਈ ਆਉਂਦਾ, ਸਾਰੇ ਇਹਦੇ ਪੰਜਾਬ ਵਾਲਿਆਂ ਨੇ ਪੰਜਾਬ ਦਾ ਨਾਮ ਬਦਨਾਮ ਕਰ ਹੁਣ ਇਹ ਵੀ ਪਾਸੇ ਜੇ ਲਾ ਲਾ ਫੇਰ ਮੈਂ ਨੁੱਕਰ ਜਿਹੇ ਕਰਕੇ।
ਆ ਚਲੋ, ਲਓ ਵੀ ਵੈੜ ਤੁਸੀਂ ਚੈੱਕ ਕਰੋ, ਠੀਕ ਆ ਜੀ। ਕੱਦ ਬਹੁਤ ਫੁੱਲ ਵੱਡਾ, ਵੱਡੇ ਢਾਂਚੇ ਦੇ ਵਿੱਚ ਆ। ਹਰਜੀਤ, ਕੀ ਇਹਦਾ ਵੀਰੇ ਵੇਰਵਾ?
ਸੰਧੂ ਸਾਹਿਬ, ਇਹ ਬਿਨ ਬੱਚੇ ਤੋਂ ਆ, ਦੁੱਧ ਹੋਊਗਾ 13 ਲੀਟਰ, ਲੀਟਰ ਮਾਰ ਕੇ ਕੰਪੈਕਟ ਜੇ ਆਰਡਰ ਦੀ ਆ।
ਬਗੈਰ ਬੱਚਿਓ। ਓਕੇ, ਹਾਂ
ਤੇ ਚਾਲ ਵੇਖ ਘੋੜੀ ਕਿ ਨਹੀਂ ਲੈ।
ਲਓ ਵੀ, ਸੋ ਕੱਦ ਹਾਈਟ ਇਸ ਵਾਰ ਦੀ ਪੂਰੀ ਹੈ, ਠੀਕ ਆ ਜੀ। ਸੂਬਿਆਂ ਦੇ ਵਿੱਚ ਮੇਰਾ ਵੀਰ ਆਪਦੀ ਸਮਝ ਵੇਖ ਲਿਓ ਤੁਸੀਂ, ਦੂਜੇ ਮੰਨ ਕੇ ਬੇਸ਼ੱਕ ਸੌਦਾ ਕਰ ਲਿਓ, ਬਗੈਰ ਬੱਚਿਓਂ ਆ ਤੇ 13 ਕਿਲੋ ਦੁੱਧ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ ਜੀ।
ਹਾਂਜੀ,
13 ਕਿਲੋ,
ਠੰਡਾ ਸੰਧੂ ਸਾਹਿਬ 13 ਲੀਟਰ ਬਿਨਾਂ ਵੰਗੇ ਤੋਂ, ਬਿਨਾਂ ਪਹਾੜੇ ਤੋਂ, ਕੋਈ ਭੂਰ ਛਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਠੀਕ ਆ ਜੀ। 13 ਲੀਟਰ ਦੁੱਧ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲੇ, ਠੀਕ ਆ ਜੀ। ਇਹ ਹਰਜੀਤ ਦੇਵਾਂਗੇ ਕਿੰਨੇ ਦੀ ਫਿਰ ਆਪਾਂ?
ਸੰਧੂ ਸਾਹਿਬ, ਮੁੱਲ ਇਹਦਾ ਜੋ ਮਰਜ਼ੀ ਕਰੀਏ, ਇਹ ਵੀ ਆਪਾਂ ਜਿਹੜੀ ਹਾਂ ਨਾ ਹੀ ਦੇ ਦੇਣੀ ਆ ਨਾ, 36,000 ਦੀ ਦੇ ਦਾਂਗੇ ਬਸ, ਛੋੜ ਛੱਪਾ ਹੋਊ 36 ਚੋਂ।
ਹਾਂ, 36 ਦੀ। ਲਓ ਵੀ।
ਵਹਿੜ ਦੋਸਤੋ ਬੜੀ ਜਾਇਜ਼ ਭਾਅ ਪੜਤੇ ਦੇ ਵਿੱਚ ਤੁਹਾਨੂੰ ਅੱਜ ਮਿਲ ਜੂਗੀ। ਹਾਈਟ ਕੱਦ ਵਾਲੀ ਆ, ਸੋਹਣੇ ਢਾਂਚੇ ਦੇ ਵਿੱਚ ਆ। ਹਰਜੀਤ ਵੀਰ ਦੇ ਕੋਲੇ 4 ਤੋਂ 5 ਨਗ ਜਿਹੜੇ ਅੱਜ ਵਿਕਾਊ ਆ। ਦੋ ਵੱਛੀਆਂ ਤੁਹਾਨੂੰ ਆਪਾਂ ਗੱਭਣ ਦਿਖਾਤੀਆਂ ਨੇ। ਜੋੜੀ ਕਿਸੇ ਭਰਾ ਨੇ ਪਾਉਣੀ ਹੈ ਤੇ ਗੱਭਣ ਵੱਛੀਆਂ ਦੀ ਤੁਸੀਂ ਜੋੜੀ ਪਾ ਲਿਓ। ਨਗ ਦਾ ਕੱਲੇ ਕੱਲੇ ਦਾ ਰੇਟ ਤੁਹਾਨੂੰ ਦੱਸ ਦਿੱਤਾ। ਉਮੀਦ ਕਰਦੇ ਆ ਪਸ਼ੂ ਪਸੰਦ ਆਏ ਹੋਣਗੇ, ਰੇਟ ਭਾਅ ਮਿੱਠੇ ਪਸੰਦ ਆਏ ਹੋਣਗੇ, ਠੀਕ ਹੈ ਜੀ। ਤੇ ਮਾਲ ਆਉਂਦਾ ਰਹਿੰਦਾ, ਸਸਤੇ ਵਾਜਬ ਜਾਇਜ਼ ਰੇਟ ਹੁੰਦੇ ਆ। ਸੋ ਪਹਿਲੀਆਂ ਦੇ ਵਿੱਚ ਉੱਡਣ ਵਾਲੀ ਗੱਲਬਾਤ ਹੋ ਜਾਂਦੀ ਆ, ਠੀਕ ਹੈ ਜੀ। ਵੀਰ ਫੋਨ ਲਾਉਂਦੇ ਆ, ਥੋੜੇ ਸਸਤੇ ਰੇਟਾਂ ਦੇ ਜਿਹੜੇ ਭਰਾ ਬਿਲਕੁਲ ਭਾਅ ਰੇਟਾਂ ਵਾਲੇ ਪਸ਼ੂ ਵੀਰਾਂ ਨੂੰ ਚਾਹੀਦੇ, ਠੀਕ ਹੈ ਜੀ, ਉਹ ਤੁਹਾਨੂੰ ਮਿਲ ਜਾਣਗੇ ਇਸ ਕਿੱਲੇ ਤੋਂ ਅੱਜ।
ਸੰਧੂ ਸਾਹਿਬ, ਆਪਣਾ ਮਾਰਜਨ ਹੁੰਦਾ ਵਾ ਸਿਰਫ 2 ਜਾਂ 3000 ਰੁਪਈਆ।
ਹਾਂ।
ਗੱਡੀ ਆਪਣੀ ਆਪਦੀ ਆ।
ਹਾਂ।
ਜੇ ਗੱਡੀ ਦਾ ਕਿਰਾਇਆ ਲਾਇਆ ਜਾਵੇ ਤੇ ਤਿੰਨ ਵੀ ਨਹੀਂ ਬਚਦਾ, ਪਰ ਆਖੀਰਾ ਚਲੋ ਗੱਡੀ ਚੱਲਦੀ ਰਹਿੰਦੀ ਆ, 2-3000 ਮਾਰਜਨ ਦੇ ਡੰਗਰ ਦੇ ਰਿਹਾ, ਡੰਗਰ ਆਪਣਾ 2 ਘੰਟੇ ਨਹੀਂ ਕੱਢਦਾ।
ਇਸੇ ਤਰ੍ਹਾਂ ਹੀ ਵੀਰੇ, ਕੋਈ ਪੰਜ ਚਾਰ ਪਸ਼ੂ ਹੋ ਕੋਈ 2-2000 ਰੁਪਈਆ ਲਿਆ ਕੋਈ, ਚਲੋ ਜਲ ਪਾਣੀ ਬਣ ਜਾਂਦਾ।
10-12,000 ਰੁਪਈਆ ਬਣ ਜਾਣਾ, ਪਰਸੋਂ ਤੱਕ ਫੇਰ ਵੀਡੀਓ ਚਾੜ ਦੇਣੀ, ਹੋਰ ਕੀ ਲੈਣਾ।
ਹਾਂ, ਤਾਂ ਘੁਮਾ ਫਿਰਾ ਹੋਈ ਜਾਂਦਾ ਬੰਦੇ ਦਾ। ਤੇ ਇੱਕ ਹਰਜੀਤ ਨੰਬਰ ਬੋਲ ਆਪਣੇ।
ਹਾਂਜੀ ਹਾਂਜੀ ਹਾਂਜੀ। ਨੰਬਰ ਸੰਧੂ ਸਾਹਿਬ ਆਪਣਾ 73475 70164, 98151 ਤੇ 70164 ਦਾ ਦੋ ਨੰਬਰ ਚੱਲਦੇ ਆਪਣੇ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਇਹ ਸਨ ਹਰਜੀਤ ਵੀਰ, ਪਿੰਡ ਬੁਰਜ ਦੇਵਾ ਸਿੰਘ, ਨਜ਼ਦੀਕ ਮਰਾਣਾ ਪਿੰਡ, ਹਰੀਕਾ ਪੱਤਣ ਬਿਲਕੁਲ ਲਾਗੇ ਆ, ਠੀਕ ਹੈ ਜੀ। ਸੋ ਜਦੋਂ ਦੋਸਤੋ ਕੋਈ ਭਰਾ ਮਾਲਵੇ ਵਾਲੀ ਸਾਈਡ ਤੋਂ ਆਊਗਾ ਤੇ ਸਤਲੁਜ ਦਰਿਆ ਪਾਰ ਕਰਦੇ ਸਾਰੇ ਅਗਲੇ ਪਾਸੇ ਹਰੀਕਾ ਪੱਤਣ, ਹਰੀਕਾ ਪੱਤਣ ਦੇ ਨਾਲ ਬਿਲਕੁਲ ਪਿੰਡ ਆ ਬੁਰਜ ਦੇਵਾ ਸਿੰਘ। ਉਥੋਂ ਸੜਕ ਵੀ ਨਿਕਲਦੀ ਹਰੀਕੇ ਪੱਤਣ ਤੋਂ ਜਿਹੜੀ ਪਰਿੰਗੜੀ ਸਿੱਧੀ ਪੱਟੀ ਨੂੰ ਜਾਂਦੀ ਆ, ਤੇ ਮੇਨ ਕਿਲੋਮੀਟਰ ਤੇ ਇੱਕ ਭੱਠੇ ਆਉਂਦੇ, ਠੀਕ ਆ ਜੀ, ਇੱਟਾਂ ਵਾਲੇ ਭੱਠੇ ਆਉਂਦੇ ਆ, ਉੱਥੋਂ ਸੜਕ ਜਿਹੜੀ ਪਿੰਡ ਬੁਰਜ ਦੇਵਾ ਸਿੰਘ ਨੂੰ ਆ ਜਾਂਦੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।